ਮੈਮ, ਜਿਹੜੀ ਅੱਜ ਚੋਰ ਫੜਿਆ ਜੀ, ਕਿੰਨੇ ਚੋਰ ਫੜੇ ਆ ਔਰ ਕੀ ਕੀ ਸਮਾਨ ਜਿਹੜਾ ਉਹ ਫੜਿਆ ਹੈਗਾ ਜੀ? ਮੈਮ।
ਫਿਰੋਜ਼ਪੁਰ ਪੁਲਿਸ को ਇੱਕ ਵੱਡੀ ਸਫਲਤਾ ਮਿਲੀ ਹੈ। ਪਿਛਲੇ 10-15 ਦਿਨ ਸੇ ਅਸੀਂ ਬਹੁਤ ਸਾਰੇ ਪ੍ਰੀਵੈਂਟਿਵ ਮੈਜਰਸ ਲੈ ਰਹੇ ਸੀਗੇ ਔਰ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜੇ ਗਿਰੋਹ ਫਿਰੋਜ਼ਪੁਰ ਸਿਟੀ, ਫਿਰੋਜ਼ਪੁਰ ਸਦਰ ਅਤੇ ਫਿਰੋਜ਼ਪੁਰ ਕੈਂਟ ਦੇ ਵਿੱਚ ਆਪਰੇਟ ਕਰ ਰਹੇ ਸੀਗੇ, ਅਸੀਂ ਉਹਨੂੰ ਟਾਰਗੇਟ ਕੀਤਾ ਸੀਗਾ ਔਰ ਉਹਨੂੰ ਫੜਨ ਦਾ ਪਲਾਨ ਕੀਤਾ ਸੀਗਾ। ਤੋ ਇਹਦੇ ਵਿੱਚ ਪਿਛਲੇ 2 ਦਿਨ ਦੇ ਵਿਚਕਾਰ ਅਸੀਂ ਪੰਜ ਗੈਂਗ ਫੜਨ 'ਚ ਸਫਲ ਹੋਏ ਨੇ। ਟੋਟਲ ਸਾਡੇ 11 ਦੋਸ਼ੀ ਗ੍ਰਿਫਤਾਰ ਹੋਏ ਨੇ ਤੇ 18 ਤੇ ਉੱਤੇ ਮੁਕੱਦਮੇ ਜਿਹੜੇ ਹੈਗੇ ਉਹ ਸੋਲਵ ਹੋਏ ਹੈ। ਇਹਦੇ ਵਿੱਚ ਕਾਫੀ ਭਾਰੀ ਮਾਤਰਾ ਵਿੱਚ ਸਾਡੀ ਟੀਮ, ਜਿਹੜੀ ਸੀਆਈਏ ਦੀ ਟੀਮ ਹੈ, ਜਿਹੜੀ ਸਦਰ ਫਿਰੋਜ਼ਪੁਰ, ਸਿਟੀ ਫਿਰੋਜ਼ਪੁਰ ਔਰ ਸਪੈਸ਼ਲੀ ਕੈਂਟ ਫਿਰੋਜ਼ਪੁਰ ਦੀ ਟੀਮ ਨੇ ਕਾਫੀ ਭਾਰੀ ਮਾਤਰਾ ਵਿੱਚ ਰਿਕਵਰੀ ਵੀ ਕੀਤੀ ਹੈ। ਟੋਟਲ 12 ਮੋਟਰਸਾਈਕਲ, 2 ਐਕਟਿਵਾ ਰਿਕਵਰ ਹੋਏ ਨੇ, 23 ਮੋਬਾਈਲ ਫੋਨ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਜਿਹੜੇ ਘਰ ਦੇ ਵਿਚਕਾਰ ਦਿਨ ਦਹਾੜੇ ਕੁਝ ਗੈਂਗਸ ਨੇ ਚੋਰੀ ਕੀਤੀ ਸੀਗੀ, ਉਹਦੇ ਵਿੱਚ ਜਿਹੜੇ ਸੋਨੇ ਦੇ ਉਹਨਾਂ ਦੇ ਉਹ ਸੀਗੇ, ਜਵੈਲਰੀ ਸੀਗੀ ਤੇ 27,000 ਰੁਪਏ ਸੀਗੇ, ਵੱਖ-ਵੱਖ ਅਲੱਗ-ਅਲੱਗ ਜਗ੍ਹਾ ਤੇ ਸਨੈਚਿੰਗ ਹੋਈ ਸੀ, ਉਹਨਾਂ ਦੇ ਵੀ ਉਹ ਸਾਰੇ ਕੁਝ ਰਿਕਵਰ ਹੋਏ ਨੇ। ਤੇ ਇਸ ਤੋਂ ਇਲਾਵਾ ਤਿੰਨ ਕਾਪੇ, ਇੱਕ ਕਿਰਚ ਤੇ ਇੱਕ ਏਅਰ ਪਿਸਟਲ ਔਰ ਇੱਕ ਦੇਸੀ ਕੱਟਾ ਵੀ ਇਹਦੇ ਵਿੱਚ ਅਸੀਂ ਰਿਕਵਰ ਕਰਨ 'ਚ ਸਫਲ ਹੋਏ ਨੇ। ਜਿਹੜਾ ਇਸ ਦੌਰਾਨ ਸਭ ਤੋਂ ਵੱਡਾ ਗੈਂਗ ਜਿਹੜਾ ਫੜਿਆ ਗਿਆ ਹੈ, ਉਹ ਐਸਐਚਓ ਕੈਂਟ ਵੱਲੋਂ ਤੇ ਡਿਪਟੀ ਐਸਪੀ ਸਿਟੀ ਦੇ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਕੇ ਉਹਨੂੰ ਫੜਿਆ ਗਿਆ ਹੈ। ਉਹਦੇ ਵਿੱਚ ਟੋਟਲ 6 ਦੋਸ਼ੀ ਗ੍ਰਿਫਤਾਰ ਨੇ। ਇਹ ਯੂਜੂਅਲੀ ਰਾਤ ਮੇਂ ਆਪਰੇਟ ਕਰਦੇ ਸੀਗੇ। ਸਾਰੋਂ ਦੀ ਉਮਰ 20 ਤੇ 30 ਦੇ ਵਿਚਕਾਰ ਸੀਗੀ। ਇਹ ਸਾਰੇ ਨਏ ਹੈਗੇ, ਇਹ ਸਾਰੇ, ਇਨ ਪੇ ਪੁਰਾਣਾ ਕੋਈ ਮੁਕੱਦਮਾ ਦਰਜ ਨਹੀਂ ਹੈ, ਸਿਰਫ ਇੱਕ ਪੇ ਜੋ ਤਰੁਣ ਹੈਗਾ ਉਹਦੇ ਉੱਪਰ ਇੱਕ ਮੁਕੱਦਮਾ ਦਰਜ ਹੈ। ਇਹ ਪੂਰੇ ਗੈਂਗ ਨੇ ਕੈਂਟ ਮੇਂ ਰਾਤ ਮੇਂ, ਦਿਨ ਮੇਂ ਇਹ ਯੂਜੂਅਲੀ ਟਾਰਗੇਟ ਕਰਦੇ ਸੀਗੇ ਜਿਹੜੇ ਵਲਨਰੇਬਲ ਹੈਗੇ ਜਾਂ ਵਿਮਨ ਨੂੰ ਟਾਰਗੇਟ ਕਰਦੇ ਸੀਗੇ ਜਾਂ ਓਲਡ ਕੋ ਜਾਂ ਕੋਈ ਫੈਮਿਲੀ ਦੇ ਨਾਲ ਜਾ ਰਹਾ ਹੈ ਜਾਂ ਕੋਈ ਜਿਵੇਂ ਗਵਰਨਮੈਂਟ EMPLOYEES ਜਿਹੜੇ ਰਾਤ ਨੂੰ ਅਕੇਲੇ ਲੌਟ ਰਹੇ ਹੁੰਦੇ, ਰੇਲਵੇ EMPLOYEES, ਉਹਨੂੰ ਟਾਰਗੇਟ ਕਰਦੇ ਸੀਗੇ ਤੇ ਐਸਐਚਓ ਕੈਂਟ ਨੇ ਬਹੁਤ ਵਧੀਆ ਕੰਮ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਹੈ।
ਮੈਡਮ, ਕਿੱਥੋਂ ਦੇ ਰਹਿਣ ਵਾਲੇ ਸਾਰੇ ਜੀ?
ਇਹ ਸਾਰੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਇਹਦੇ ਵਿੱਚ ਇੱਕ ਜਿਹੜਾ ਗਿਰੋਹ ਹੈ, ਉਹਨੂੰ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਕੈਂਟ ਦੇ ਵਿੱਚ, ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਪਰ ਉਹ ਆਪਰੇਟ ਪੂਰਾ ਇੰਟਰ ਡਿਸਟ੍ਰਿਕਟ ਕਰਦਾ ਸੀ ਤੇ ਉਹਦੇ ਵਿੱਚ ਸਾਨੂੰ 9 ਮੋਟਰਸਾਈਕਲ ਦੀ ਰਿਕਵਰੀ ਹੋਈ ਹੈ। ਇਹ ਸਾਰੀ ਜ਼ਿਆਦਾਤਰ ਲੁਧਿਆਣਾ ਤੇ ਜਲੰਧਰ ਏਰੀਆ ਸੇ ਚੁਰਾਈ ਗਈ ਹੈ।
ਮੈਡਮ, ਪਿਛਲੇ ਦਿਨ ਜਿਹੜਾ ਇੱਕ ਧਰਨਾ ਦਿੱਤਾ ਗਿਆ ਸੀਗਾ ਪੁਲ ਨੂੰ ਬੰਦ ਕਰਕੇ, ਕੀ ਉਹ ਗੈਂਗ ਵਿੱਚ ਇਨਵੋਲਵ ਹੈ?
ਹਾਂਜੀ, ਜਿਹੜਾ ਮੈंने ਤੁਹਾਨੂੰ ਕਿਹਾ, ਜਿਹੜਾ ਤੁਹਾਨੂੰ ਇਹਨੂੰ ਪਪੂਲਰਲੀ ਜਿਹਨੂੰ ਬੁਲਾ ਰਹੇ ਹੋ, ਕਾਪਾ ਗੈਂਗ ਜਿਹਨੂੰ ਕਹਿ ਰਹੇ ਹੋ, ਇਹ ਸਾਰੇ ਨਏ ਬੰਦੇ ਨੇ। इसमें से ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ ਤੇ ਕੁਝ ਜੁਵੈਨਾਈਲ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ। ਜੋ ਵੀ ਐਜ਼ ਪਰ ਲਾਅ बनता ਹੈ, ਉਹ ਵੀ ਕਾਰਵਾਈ ਕਰ ਰਹੇ
ਮੈਮ, ਇਹ ਜਿਹੜੇ ਕਾਪਾ ਗੈਂਗ ਸੀਗੇ, ਇਹ ਕੀ ਵਾਰਦਾਤ ਨੂੰ ਅੰਜਾਮ ਦਿੰਦੇ ਹੈਗੇ ਸੀਗੇ?
ਦੇਖੋ, ਇਹਨਾਂ ਦਾ ਐਮਓ ਬਹੁਤ ਹੀ नया था। ਇਹ ਰਾਤ ਨੂੰ ਯੂਜੂਅਲੀ ਆਪਰੇਟ ਕਰ ਰਹੇ ਸੀਗੇ, ਦਿਨ 'ਚ ਇਹ ਆਪਣੇ ਕੰਮ ਕਰਦੇ ਸੀ ਤੇ ਉਹਦੇ ਬਾਅਦ ਰਾਤ ਮੇਂ ਇਹਨਾਂ ਦੀ ਉਮਰ 20 ਤੇ 30 ਸੀਗੀ। ਇਹ ਜਿਹੜੇ ਮੈंने ਕਿਹਾ ਤੁਹਾਨੂੰ ਵਲਨਰੇਬਲ ਜਿਹੜੇ ਏਰੀਆਜ਼ ਹੈਗੇ ਸਾਡੇ, जहाँ पे अंधੇਰਾ ਹੈ, ਐਸੇ ਏਰੀਆ ਟਾਰਗੇਟ ਕਰਕੇ ਜੋ ਫੈਮਿਲੀ ਦੇ ਨਾਲ ਜਾ ਰਿਹਾ ਹੈ, ਜਿਹੜੀ ਮਹਿਲਾਏਂ ਨੇ, ਜਿਹੜੇ ਬਜ਼ੁਰਗ ਨੇ ਜਾਂ ਅਦਰਵਾਈਜ਼ ਜਿਹੜੇ EMPLOYEES ਜਿਵੇਂ ਅਕੇਲੇ ਜਾਂਦੇ ਹੈ, ਰਾਤ को ਇੱਕ ਟਾਈਮ पे लौट ਰਹੇ ਹੈ, ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੀ ਸਨੈਚਿੰਗ ਕਰਦੇ ਸੀਗੇ। ਤੇ ਇਹ ਕਾਫੀ ਆਪਣੇ ਕਾਪੇ ਦੇ ਇਸਤੇਮਾਲ ਨਾਲ, ਏਅਰ ਪਿਸਟਲ ਦੇ ਇਸਤੇਮਾਲ ਨਾਲ, ਟੌਏ ਪਿਸਟਲ ਦੇ ਇਸਤੇਮਾਲ ਨਾਲ, ਕੱਟੇ ਦੇ ਇਸਤੇਮਾਲ ਨਾਲ ਉਹਨੂੰ ਇੰਜਰ ਕਰਨ ਦੀ ਵੀ ਕੋਸ਼ਿਸ਼ ਕਰਦੇ ਸੀ।
ਮੈਡਮ, ਇਹ ਜਿਹੜੇ ਯੰਗ ਨੇ ਮੁੰਡੇ, ਇਹ ਨਸ਼ੇ ਦੇ ਵਿੱਚ ਵੀ ਹੈ ਇਨਵੋਲਵ?
देखिए, ਇਹ ਸਾਰਾ ਕੁਝ ਤੇ ਡਾਕਟਰ ਦੇ ਟੈਸਟ ਕੇ ਬਾਅਦ ਹੀ ਅਸੀਂ ਤੌਰ 'ਚ ਕਹਿ ਪਾਏਂਗੇ, ਕਲੀਅਰ ਤੌਰ 'ਚ ਕਹਿ ਪਾਵਾਂਗੇ।
ਮੈਮ, ਇਹ ਸਾਰੇ ਛੋਟੀ ਉਮਰ ਦੇ ਹੈਗੇ ਆ ਜੀ?
ਇਹ ਸਾਰੇ 30 ਸਾਲ ਤੇ ਘੱਟ ਹੈਗੇ। ਜਿਹੜੇ 11 ਦੋਸ਼ੀ ਗ੍ਰਿਫਤਾਰ ਹੋਏ ਨੇ, उनमें से ਸਿਰਫ ਇੱਕ 30 ਸਾਲ ਤੋਂ ਵੱਧ ਹੈ, ਬਾਕੀ ਇਹ ਸਾਰੇ 30 ਸਾਲ ਤੋਂ ਘੱਟ ਨੇ ਤੇ ਯੂਜੂਅਲੀ ਇਹ ਸਾਰੇ ਫਿਰੋਜ਼ਪੁਰ ਏਰੀਆ ਤੇ ਸ਼ਹਿਰੀ ਏਰੀਆ ਦੇ ਹੀ ਰਹਿਣੇ ਵਾਲੇ ਹੈ।
ਮਾਈਨਰ ਵੀ ਹੈ, ਕੋਈ ਨਾਬਾਲਗ ਵੀ ਹੈ?
ਹਾਂਜੀ, ਇਹਨਾਂ ਦੇ ਵਿਚਕਾਰ, ਇਹਨਾਂ ਦੇ ਅਲੱਗ 11 ਦੋਸ਼ੀ ਗ੍ਰਿਫਤਾਰ ਹੋਏ ਨੇ। ਇਸ ਤੋਂ ਇਲਾਵਾ ਕੁਝ ਮਾਈਨਰ ਇਹਦੇ ਵਿੱਚ ਵੀ ਹੈਗੇ ਤੇ ਐਜ਼ ਪਰ ਲਾਅ ਉਹਨਾਂ ਦੇ ਵੀ ਅਗੇਂਸਟ ਅਸੀਂ ਕਾਰਵਾਈ ਕਰਾਂਗੇ।
ਮੈਮ, ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਦੇ ਲਈ ਕੀ ਸਿਵਲ ਡਰੈਸ ਦੇ ਵਿੱਚ ਮਹਿਲਾ ਜਿਹੜੀਆਂ ਸੀਗੀਆਂ ਕਾਂਸਟੇਬਲ, ਉਹ ਵੀ ਦੱਸਿਆ ਜਾ ਰਿਹਾ ਸੜਕਾਂ ਤੇ ਸੀਗੇ ਔਰ ਪੁਲਿਸ ਵੀ ਸੜਕ ਤੇ ਸੀ, ਕਿ ਆਮ ਲੋਕ ਬਣ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਨਹੀਂ, ਨਹੀਂ, देखिए, ਡੈਫੀਨਿਟਲੀ ਪਿਛਲੇ 15-20 ਦਿਨ ਵਿੱਚ ਜਿਵੇਂ ਮੈंने ਤੁਹਾਨੂੰ ਕਿਹਾ, ਅਸੀਂ ਨਾਈਟ ਡੋਮੀਨੇਸ਼ਨ ਪਲਾਨ ਨੂੰ ਸਸ਼ਕਤ ਕੀਤਾ ਸੀ। ਸਾਡੇ ਐਸਪੀ ਡੀਐਸਪੀ ਹੈੱਡਕੁਆਟਰ ਉਹ ਰੋਜ਼ ਰਾਤ ਨੂੰ ਬਾਹਰ ਰਹਿੰਦੇ ਸੀਗੇ। ਸਾਡੇ ਡਿਪਟੀ ਐਸਪੀਜ਼ ਨੇ ਬਹੁਤ ਮਿਹਨਤ ਕੀਤੀ। ਇਸ ਤੋਂ ਇਲਾਵਾ ਜਿਹੜੇ 5 ਸਾਲ ਦੇ ਟੋਟਲ ਸਾਡੇ ਮੁਕੱਦਮੇ ਸੀਗੇ, ਹੌਟ ਸਪੌਟ ਸੀਗੇ ਸਨੈਚਿੰਗ ਕੇ, ਉਹਨਾਂ ਦੇ ਉੱਪਰ ਅਸੀਂ ਜ਼ੋਰ ਦਿੱਤਾ। ਤੇ ਪਿਛਲੇ 20 ਦਿਨ ਸੇ ਜਿਹੜੀ ਸਾਡੀ ਸਿਟੀ ਦੀ ਟੀਮ ਹੈ, ਸੀਆਈਏ ਦੀ ਟੀਮ ਹੈ, all both men and women, ਉਹ ਸਿਵਲ ਡਰੈਸ 'ਚ ਬਾਹਰ ਰਹਿੰਦੇ ਸੀ ਤੇ ਇਹੀ ਕੋਸ਼ਿਸ਼ ਕਰ ਰਹੇ ਸੀਗੇ ਕਿ ਅਸੀਂ ਇਹਨੂੰ ਰੰਗੇ ਹੱਥ ਫੜੇ ਔਰ ਇੱਦਾਂ ਕਰਕੇ ਅਲੱਗ-ਅਲੱਗ ਤਰ੍ਹਾਂ ਸੇ ਅਸੀਂ ਟੋਟਲ ਪੰਜ ਗਿਰੋਹ ਗ੍ਰਿਫਤਾਰ ਵੀ ਕੀਤੇ ਨੇ। ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਸ਼ਹਿਰ ਦੇ ਵਿਚਕਾਰ ਜਿਹੜੀ ਫੈਮਿਲੀਜ਼ ਖੁਦ ਨੂੰ ਅਨਸੇਫ ਮਹਿਸੂਸ ਕਰਦੀ ਸੀ ਜਾਂ EMPLOYEES ਨੂੰ ਲੱਗਦਾ ਸੀਗਾ ਕਿ ਕੋਈ ਤਰ੍ਹਾਂ ਦਾ ਇਸ਼ੂ ਚੱਲ ਰਿਹਾ ਹੈ, ਹੁਣ ਅਸੀਂ ਇਹੀ ਹੋਪ ਕਰਦੇ ਨੇ ਜਿਵੇਂ ਇਹ ਅਸੀਂ ਗ੍ਰਿਫਤਾਰ ਕਰਨੇ 'ਚ ਕਾਮਯਾਬ ਹੋਏ ਹਾਂ, ਅੱਗੇ ਵੀ ਫਿਰੋਜ਼ਪੁਰ ਪੁਲਿਸ ਇੱਦਾਂ ਹੀ ਮਿਹਨਤ ਨਾਲ ਕੰਮ ਕਰਦੀ ਰਹੇਗੀ ਤੇ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਅਮਨ ਔਰ ਸ਼ਾਂਤੀ ਹੈ ਉਹ ਰਹੇਗਾ, ਮੌਜੂਦ ਰਹੇਗਾ ਜੀ।
Thank you.
ਪਿਛਲੇ 2 ਦਿਨ ਦੇ ਦੌਰਾਨ ਟੋਟਲ ਪੰਜ ਮੁਕੱਦਮੇ ਦਰਜ ਹੈ ਜਿਹੜੇ ਸੋਲਵ ਹੋ ਚੁੱਕੇ ਨੇ। ਇਸ ਤੋਂ ਇਲਾਵਾ ਪੁੱਛਗਿੱਛ ਮੇਂ 18 ਤੇ ਉੱਤੇ ਮੁਕੱਦਮੇ ਸੋਲਵ ਹੋਏ ਨੇ। ਹਾਲ ਫਿਲਹਾਲ ਅਨਾਜ ਮੰਡੀ ਦੇ ਦੌਰਾਨ ਇੱਕ ਲੇਡੀ ਪੇ ਦਿਨ ਦਹਾੜੇ ਉਹਨਾਂ ਦੇ ਘਰ ਦੇ ਵਿੱਚ ਘੁਸ ਕੇ ਉਹਨਾਂ ਦੇ ਸੋਨੇ ਦੀ ਜੁਐਲਰੀ ਤੇ ਕੁਝ ਪੈਸੇ ਇਹਨਾਂ ਨੇ ਖੋਹ ਕੀਤੀ ਸੀਗੀ। ਅਸੀਂ ਉਹ ਕੇਸ ਵੀ ਸੋਲਵ ਕੀਤਾ ਹੈ, ਉਹ ਸਾਰੀ ਵੀ ਰਿਕਵਰੀ ਹੋ ਗਈ ਹੈ। ਇਸ ਤੋਂ ਇਲਾਵਾ ਜਿਹੜਾ ਟੈਕਸੀ ਸਟੈਂਡ ਹੈ, ਉਹਦੇ ਉੱਪਰ ਇੱਕ ਬਹੁਤ ਹੀ ਨਿਰਮਮਤਾ ਸੇ ਇਹਨਾਂ ਨੇ ਇੱਕ ਬੰਦੇ ਦੇ ਉੱਪਰ ਅਟੈਕ ਕੀਤਾ ਸੀ ਤੇ ਉਹਦੇ 30,000 ਰੁਪਏ ਦੀ ਜਿਹੜੀ ਮਿਹਨਤ ਦੀ ਕਮਾਈ ਸੀਗੀ, ਉਹਨੂੰ ਖੋਹ ਕੀਤਾ ਸੀਗਾ। ਅਸੀਂ ਉਹ ਕੇਸ 'ਤੇ ਵੀ ਇਨ ਬੰਦੋਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਤੇ ਇਸ ਤੋਂ ਨਾਲ ਨਾਲ ਰਿਕਵਰੀ ਵੀ ਪੂਰੀ ਕੀਤੀ ਹੈ।
ਕਲੱਬੀ ਹੋਟਲ ਮੇ ਜਿਹੜਾ ਹਾਲ ਫਿਲਹਾਲ ਨਿਊਜ਼ 'ਚ ਆਇਆ ਵੀ ਸੀਗਾ, ਉਹਦੇ ਵਿੱਚ ਵੀ ਜਿਹੜੀ ਪਿਸਤਲ ਦੇ ਨੋਕ, ਪਿਸਤੌਲ ਦਿਖਾ ਕੇ ਇਹਨਾਂ ਨੇ ਜਿਹੜੀ ਝਪਟ ਕੀਤੀ ਸੀਗੀ, ਉਹਦੇ ਵਿੱਚ ਵੀ ਅਸੀਂ ਰਿਕਵਰੀ ਕਰਨ 'ਚ ਕਾਮਯਾਬ ਹੋਏ ਨੇ ਤੇ ਨਾਲ ਨਾਲ ਤੇ ਉਹਦੇ ਵਿੱਚ ਵੀ ਜਿਹੜੇ ਕੇਸ ਨੇ ਮੁਕੱਦਮੇ ਟਰੇਸ ਕਰਕੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਤਾਂ ਹੋਰ ਵੀ ਮੈਮ ਅੱਗੇ ਜਿਹੜੇ ਕੇਸ ਹੈ ਉਹ ਸੋਲਵ ਹੋ ਸਕਦੇ ਇਹਨਾਂ ਤੋਂ ਪੁੱਛਗਿੱਛ ਤੋਂ?
ਨਹੀਂ ਨਹੀਂ, ਡੈਫੀਨਿਟਲੀ। ਦੇਖੀਏ, ਸਾਡੀ SP investigation, deputy SP investigation, deputy SP city ਦੀ ਟੀਮ ਬਹੁਤ ਮਿਹਨਤ ਕਰ ਰਹੀ ਹੈ। ਸਾਡੇ ਨਏ ਸੀਆਈਏ ਇੰਚਾਰਜ ਤੇ ਜਿਹੜੇ ਸਦਰ ਥਾਣਾ ਤੇ ਇਨਫੈਕਟ ਕੈਂਟ ਫਿਰੋਜ਼ਪੁਰ ਦੇ ਵੀ ਜਿਹੜੇ ਨਏ ਐਸਐਚਓ ਸਾਹਿਬ ਆਏ ਹੈ, ਇਹਨਾਂ ਨੇ ਕਾਫੀ ਮਿਹਨਤ ਕੀ ਹੈ। ਇਹ ਮਿਹਨਤ ਦਾ ਹੀ ਨਤੀਜਾ ਹੈ ਕਿ ਅਸੀਂ ਹੁਣ ਪੰਜ ਗੈਂਗ ਨੂੰ ਫੜਨ 'ਚ ਕਾਮਯਾਬ ਹੋ ਗਏ ਹੈ ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੇ ਤੇ ਔਰ ਵੀ ਬੰਦੇ ਜਿਹੜੇ ਸਾਡੇ ਸ਼ਹਿਰ ਮੇਂ ਪੀਸ ਕੋ ਡਿਸਟਰੋਏ ਕਰ ਰਹੇ ਨੇ, ਉਹਨੂੰ ਪਕੜੇ ਜੀ।
Thank you.